ਬਾਸਮਤੀ ਦੀ ਬਿਜਾਈ ਦਾ ਜਿਹੜਾ ਇਹ ਹੁਣ ਸਹੀ ਸਮਾਂ ਚੱਲ ਰਿਹਾ ਹੈ, ਪਰ ਕੁਝ ਕਿਸਾਨ ਜਿਹੜੇ ਨੇ ਬਾਸਮਤੀ ਦੀ ਬਿਜਾਈ ਵੀ ਬਹੁਤੀ ਅਗੇਤੀ ਕਰ ਚੁੱਕੇ ਨੇ, ਉਸ ਦੇ ਵਿੱਚ ਜਿਹੜਾ ਦਿੱਕਤਾਂ ਦਾ ਸਾਹਮਣਾ ਦੇਖਣ ਨੂੰ ਮਿਲ ਰਿਹਾ ਹੈ। ਸਭ ਤੋਂ ਵੱਧ ਜਿਹੜੀ ਫੰਗਸ ਦੀ ਬਿਮਾਰੀ ਹੈ ਆਪਣੀ ਪਨੀਰੀ ਦੇ ਵਿੱਚ ਜਿਹੜੀ ਆਉਂਦੀ ਹੈ ਬਾਸਮਤੀ ਦੇ ਵਿੱਚ, ਉਹ ਅਗੇਤੀ ਬਿਜਾਈ ਦੌਰਾਨ ਹੀ ਆਉਂਦੀ ਹੈ। ਜਿਹੜੇ ਕਿਸਾਨਾਂ ਨੇ ਅਗੇਤੀ ਬਾਸਮਤੀ ਝੋਨੇ ਦੀ ਜਿਹੜੀ ਪਨੀਰੀ ਦੀ ਬਿਜਾਈ ਕੀਤੀ ਹੋਈ ਹੈ, ਉਹਦੇ ਵਿੱਚ ਜਿਹੜੀ ਫੰਗਸ ਦੀ ਬਿਮਾਰੀ ਵੇਖਣ ਨੂੰ ਮਿਲ ਰਹੀ ਹੈ। ਬਾਦਮੇ ਬੂਟੇ ਨੇ ਜਿਹੜੇ ਉਹ ਕਾਫੀ ਮਾਤਰਾ ਵਿੱਚ ਹੋ ਰਹੇ ਹੋ ਗਏ ਨੇ ਅਤੇ ਹੁਣ ਜਿਹੜਾ ਇਹ ਹੁਣ ਖਰਚਾ ਹੀ ਹੋਏਗਾ, ਪਰ ਜਿਹੜਾ ਇਹਦਾ ਪ੍ਰੋਪਰ ਇਲਾਜ ਹੈ ਉਹ ਕਦੇ ਨਹੀਂ ਹੋਏਗਾ। ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਬਾਸਮਤੀ ਦੀ ਪਨੀਰੀ ਦੀ ਬਿਜਾਈ ਦੇ ਦੌਰਾਨ ਜਿਹੜਾ ਇਹ ਝੰਡਾ ਰੋਗ ਆਉਂਦਾ ਏ, ਉਹਦਾ ਇਲਾਜ ਆਪਾਂ ਜਿਹੜਾ ਬਾਅਦ ਦੇ ਵਿੱਚ ਫੰਗੀਸਾਈਡ ਦਵਾਈਆਂ ਦੇ ਨਾਲ ਨਹੀਂ ਕਰ ਸਕਦੇ। ਇਸ ਕਰਕੇ ਜਿਹੜੀ ਵੀ ਆਪਾਂ ਇਹ ਬਾਸਮਤੀ ਦੀ ਕਿਸਮ ਲਗਾਉਣੀ ਹੈ, ਉਸਦੀ ਜਿਹੜੀ ਪਨੀਰੀ ਆ ਉਹ ਆਪਾਂ ਨੂੰ ਟਾਈਮ ਸਿਰ ਬੀਜਣੀ ਬਹੁਤ ਜ਼ਰੂਰੀ ਹੈ। ਇਸ 'ਤੇ ਜਿਹੜਾ ਇਹ ਬਾਸਮਤੀ ਝੋਨੇ ਦਾ ਜਿਹੜਾ ਝਾੜ ਬਹੁਤ ਜ਼ਿਆਦਾ ਨਿਰਭਰ ਕਰਦਾ ਏ। ਜੇਕਰ ਆਪਾਂ ਪਨੀਰੀ ਸਹੀ ਸਮੇਂ 'ਤੇ ਬਿਜਾਈ ਕਰਦੇ ਹਾਂ ਅਤੇ ਸਹੀ ਤਰੀਕੇ ਨਾਲ ਆਪਣੀ ਪਨੀਰੀ ਜਿਹੜੀ ਪਾਲਦੇ ਹਾਂ, ਤਾਂ ਆਪਾਂ ਨੂੰ ਝੋ ਬਾਸਮਤੀ ਝੋਨੇ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਅਤੇ ਝਾੜ ਵੀ ਚੰਗਾ ਰਹਿੰਦਾ ਏ। ਬਾਸਮਤੀ ਝੋਨੇ ਦੀਆਂ ਜਿਹੜੀਆਂ ਵਰਾਇਟੀਆਂ ਜ਼ਿਆਦਾ ਸਮਾਂ ਲੈਂਦੀਆਂ ਨੇ, ਉਹਨਾਂ ਦੀ ਬਿਜਾਈ ਆਪਾਂ ਨੂੰ ਦਸ ਤੋਂ ਬਾਰਾਂ ਜੂਨ ਦੇ ਦਰਮਿਆਨ ਕਰਨੀ ਚਾਹੀਦੀ ਹੈ ਅਤੇ ਜਿਹੜੀਆਂ ਸ਼ੋਰਟ ਟਰਮ ਵਰਾਇਟੀਆਂ ਨੇ ਬਾਸਮਤੀ ਦੀਆਂ, ਜਿੱਦਾਂ ਕਿ ਪੰਦਰਾਂ ਸੌ ਨੌ ਹੋ ਗਈ, ਸੋਲਾਂ ਸੌ ਬਾਨਵੇਂ ਹੋ ਗਈ, ਅਠਾਰਾਂ ਸੰਤਾਲੀ ਹੋ ਗਈ, ਜਾਂ ਫਿਰ ਨਵੀਂ ਜਿਹੜੀ ਵਰਾਇਟੀ ਆਈ ਹੈ ਉੱਨੀ ਪਚਾਸੀ, ਉਸਦੀ ਵੀ ਜਿਹੜੀ ਬਿਜਾਈ ਹੈ ਆਪਾਂ ਨੂੰ ਤਕਰੀਬਨ ਅਠਾਰਾਂ ਤੋਂ ਵੀਹ ਜੂਨ ਦੇ ਆਸ-ਪਾਸ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜੀਆਂ ਵਰਾਇਟੀਆਂ ਨੇ ਇਹ ਘੱਟ ਸਮਾਂ ਲੈਂਦੀਆਂ ਨੇ। ਜੇਕਰ ਇਹਨਾਂ ਦੀ ਆਪਾਂ ਪਨੀਰੀ ਦੀ ਬਿਜਾਈ ਜ਼ਿਆਦਾ ਅਗੇਤੀ ਕਰਦੇ ਹਾਂ ਤਾਂ ਇਹਨਾਂ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਏ। ਪਨੀਰੀ ਦੀ ਜਿਹੜੀ ਗਰੋਥ ਹੈ ਉਹ ਕਾਫੀ ਧੀਮੀ ਹੁੰਦੀ ਹੈ ਅਤੇ ਜੇ ਜੇਕਰ ਪਨੀਰੀ ਦੀ ਗਰੋਥ ਧੀਮੀ ਹੋਵੇਗੀ ਤਾਂ ਪੱਕੜ ਪਨੀਰੀ ਆਪਾਂ ਨੂੰ ਆਪਣੇ ਖੇਤ ਵਿੱਚ ਲਗਾਉਣੀ ਪੈਂਦੀ ਹੈ ਅਤੇ ਇਸ ਕਰਕੇ ਇਹਦਾ ਜਿਹੜਾ ਝਾੜ ਆ ਉਹ ਵੀ ਜਿਹੜਾ ਘੱਟ ਨਿਕਲਦਾ ਏ। ਕਰਕੇ ਆਪਾਂ ਨੂੰ ਹਮੇਸ਼ਾ ਇਹ ਗੱਲ ਯਾਦ ਰੱਖਣੀ ਹੈ ਕਿ ਜਿਹੜੀ ਬਾਸਮਤੀ ਝੋਨੇ ਦੀ ਬਿਜਾਈ ਪਨੀਰੀ ਦੀ ਆਪਾਂ ਕਰਨੀ ਹੈ ਤਾਂ ਉਹ ਸਹੀ ਸਮੇਂ 'ਤੇ ਕਰਨੀ ਹੈ। ਜੇਕਰ ਆਪਾਂ ਸਹੀ ਸਮੇਂ 'ਤੇ ਪਨੀਰੀ ਦੀ ਬਿਜਾਈ ਕਰਾਂਗੇ ਤਾਂ ਆਪਣੀ ਪਨੀਰੀ ਜਿਹੜੀ ਆ ਉਹ ਕੁਝ ਸਮੇਂ ਦੇ ਵਿੱਚ ਹੀ ਤਿਆਰ ਹੋ ਜਾਵੇਗੀ। ਆਹ ਜਿਹੜੀ ਕਿਆਰੀ ਤੁਸੀਂ ਵੇਖ ਰਹੇ ਹੋ, ਇਹ ਹੈ ਜੀ ਆਪਣੀ ਪੀ ਆਰ ਇੱਕ ਸੌ ਸਤਾਈ ਦੀ ਬਿਜਾਈ ਕੀਤੀ ਹੋਈ। ਇਹ ਵੀ ਜਿਹੜੀ ਹੈ ਆਪਾਂ ਜੂਨ ਦੇ ਐਂਡ ਦੇ ਵਿੱਚ ਆਪਾਂ ਆਪਣੇ ਖੇਤ ਵਿੱਚ ਇਹ ਪਨੀਰੀ ਟਰਾਂਸਪਲਾਂਟ ਕਰ ਦੇਣੀ ਹੈ। ਆਹ ਦੇਖੋ ਜੀ, ਜਿਹੜੀ ਆਪਾਂ ਪਨੀਰੀ ਤਿਆਰ ਕਰਨ ਦੇ ਲਈ ਥਾਂ ਤਿਆਰ ਕੀਤੀ ਹੋਈ ਹੈ, ਉਹ ਬਹੁਤਾ ਜ਼ਿਆਦਾ ਸੁਹਾਗਾ ਵੀ ਨਹੀਂ ਆਪਾਂ ਨੇ ਫੇਰਿਆ ਹੋਇਆ, ਕਿਉਂਕਿ ਜੇਕਰ ਆਪਾਂ ਜ਼ਿਆਦਾ ਸੁਹਾਗਾ ਆਪਣੀ ਪਨੀਰੀ ਦੀ ਕਿਆਰੀ ਦੇ ਵਿੱਚ ਫੇਰਦੇ ਹਾਂ ਤਾਂ ਜ਼ਿਆਦਾ ਜ਼ਮੀਨ ਕੈੜੀ ਹੋ ਜਾਂਦੀ ਹੈ ਅਤੇ ਜੜ੍ਹਾਂ ਦੀ ਗਰੋਥ ਵੀ ਘੱਟ ਹੁੰਦੀ ਹੈ ਅਤੇ ਪਾਣੀ ਵੀ ਕਾਫੀ ਲੰਬਾ ਸਮਾਂ ਖੜ੍ਹਾ ਰਹਿੰਦਾ, ਉਹਦੀ ਵੀ ਆਪਾਂ ਨੂੰ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਜ਼ਿਆਦਾ ਪਾਣੀ ਖੜ੍ਹਾਉਣ ਦੀ। ਇਸ ਕਰਕੇ ਜਿਹੜੀ ਵੀ ਆਪਾਂ ਪਨੀਰੀ ਬਿਜਾਈ ਦੇ ਲਈ ਆਪਾਂ ਜਗ੍ਹਾ ਤਿਆਰ ਕਰਨੀ ਹੈ, ਉਹਨੂੰ ਜ਼ਿਆਦਾ ਕੈੜਾ ਵੀ ਨਹੀਂ ਕਰਨਾ ਅਤੇ ਜ਼ਿਆਦਾ ਪੋਲਾ ਵੀ ਨਹੀਂ ਰੱਖਣਾ, ਮੀਡੀਅਮ ਉਸਦੀ ਜਿਹੜੀ ਹੈ ਆਪਾਂ ਨੂੰ ਮੀਡੀਅਮ ਜਿਹਾ ਸੁਹਾਗਾ ਮਾਰ ਕੇ, ਹਲਕਾ ਸੁਹਾਗਾ ਮਾਰ ਕੇ ਅਤੇ ਜਿਹੜੀ ਆਪਾਂ ਨੂੰ ਉੱਤੋਂ ਜਿਹੜੀ ਸਤ੍ਹਾ ਹੈ ਉਹ ਪੱਧਰ ਕਰ ਲੈਣੀ ਹੈ।
ਜਦੋਂ ਆਪਾਂ ਕਿਆਰੀ ਤਿਆਰ ਕਰਕੇ ਬੀਜ ਦਾ ਜਦੋਂ ਛਿੱਟਾ ਦੇਣਾ ਹੈ, ਉਸ ਨੂੰ ਆਪਾਂ ਵੱਟਾਂ ਦੇ ਆਸ-ਪਾਸ ਬਿਲਕੁਲ ਨਹੀਂ ਦੇਣਾ, ਕਿਉਂਕਿ ਵੱਟਾਂ ਜਦੋਂ ਆਪਾਂ ਬਣਾਉਂਦੇ ਹਾਂ ਤਾਂ ਵੱਟਾਂ ਦੇ ਨਾਲ ਦੀ ਜਿਹੜੀ ਜਗ੍ਹਾ ਏ ਉਹ ਨੀਵੀਂ ਹੋ ਜਾਂਦੀ ਹੈ ਅਤੇ ਉੱਥੇ ਪਾਣੀ ਜ਼ਿਆਦਾ ਖੜ੍ਹਦਾ ਏ। ਅਤੇ ਜੇਕਰ ਆਪਾਂ ਵੱਟਾਂ ਦੇ ਨਾਲ ਆਪਾਂ ਬੀਜ ਦਾ ਛਿੱਟਾ ਦਿੰਦੇ ਹਾਂ ਤਾਂ ਉਹ ਜਿਹੜਾ ਬੀਜ ਆਪਣਾ ਵੇਸਟ ਹੀ ਜਾਂਦਾ ਏ, ਕਿਉਂਕਿ ਉਸਦੀ ਜ਼ਿਆਦਾ ਗਰੋਥ ਨਹੀਂ ਹੁੰਦੀ, ਕਿਉਂਕਿ ਨਿਮਾਣ ਦੇ ਵਿੱਚ ਜੇ ਤੁਸੀਂ ਵੇਖਿਆ ਹੀ ਹੋਵੇਗਾ, ਜਿੱਥੇ ਕਿਆਰੀ ਦੇ ਵਿੱਚ ਜਗ੍ਹਾ ਨੀਵੀਂ ਹੁੰਦੀ ਹੈ ਉੱਥੇ ਜਿਹੜਾ ਪਾਣੀ ਜ਼ਿਆਦਾ ਖੜ੍ਹਦਾ ਏ ਅਤੇ ਪਨੀਰੀ ਦੀ ਜਿਹੜੀ ਗਰੋਥ ਆ ਉਹ ਬਹੁਤ ਘੱਟ ਹੁੰਦੀ ਹੈ। ਇਸ ਕਰਕੇ ਆਪਾਂ ਨੂੰ ਵੱਟਾਂ ਦੇ ਨਜ਼ਦੀਕ ਜਿਹੜਾ ਏ ਉਹ ਬਿਲਕੁਲ ਆਪਾਂ ਬੀਜ ਦਾ ਛਿੱਟਾ ਦੇਣ ਦੀ ਜ਼ਰੂਰਤ ਨਹੀਂ ਹੈਗੀ। ਸਿਰਫ ਕਿਆਰੀ ਦੇ ਅੰਦਰਲੇ ਪਾਸੇ ਹੀ ਆਪਾਂ ਨੂੰ ਬੀਜ ਦਾ ਛਿੱਟਾ ਦੇਣ ਦੀ ਜ਼ਰੂਰਤ ਪੈਂਦੀ ਹੈ ਅਤੇ ਉੱਥੇ ਹੀ ਜਿਹੜੀ ਪਨੀਰੀ ਹੈ ਉਹ ਆਪਣੀ ਵਧੀਆ ਜਿਹੜੀ ਆ ਉਹ ਤਿਆਰ ਹੋ ਜਾਂਦੀ ਹੈ। ਇਸ ਕਿਆਰੀ ਦੇ ਵਿੱਚ ਜਿਹੜੀ ਆਪਾਂ ਬਾਸਮਤੀ ਝੋਨੇ ਦੀ ਪਨੀਰੀ ਤਿਆਰ ਕਰਨੀ ਹੈ, ਉਹ ਹੈ ਜੀ ਕਿਸਮ ਅਠਾਰਾਂ ਸੰਤਾਲੀ। ਅਠਾਰਾਂ ਸੰਤਾਲੀ ਦੇ ਦੀ ਪਨੀਰੀ ਤਿਆਰ ਕਰਨ ਦੇ ਲਈ ਆਪਾਂ ਇਹ ਕਿਆਰੀ ਬੀਜੀ ਹੈ। ਉਮੀਦ ਹੈ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।